ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ Biro Talks sikhi ਦੇ ਚੈਨਲ ਦੇ ਵਿੱਚ ਸਵਾਗਤ ਹੈ, ਜਿੱਥੇ ਅਸੀਂ ਸਿੱਖਾਂ ਦੇ ਅਵਿਨਾਸ਼ੀ ਸਿਧਾਂਤਾਂ ਨੂੰ ਸਮਝਦੇ ਹਾਂ। ਤੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਓਅੰਕਾਰ ਦੇ ਗਹਿਰੇ ਅਰਥਾਂ ਨੂੰ ਖੋਲਾਂਗੇ ਤੇ ਇਹ ਸਾਡੇ ਧਰਮ ਦੇ ਵਿੱਚ ਕਿਉਂ ਮੁੱਖ ਥਾਂ ਇਸ ਨੂੰ ਮਿਲੀ ਹੈ। ਆਓ ਇਸ ਦੀ ਸੁੰਦਰਤਾ ਦੇ ਸੰਕਲਪ ਵਿੱਚ ਜਾਣੀਏ। ਇੱਕ ਓਅੰਕਾਰ ਕੀ ਹੈ? ਇੱਕ ਓਅੰਕਾਰ ਸਿੱਖ ਧਰਮ ਦਾ ਮੂਲ ਸਿਧਾਂਤ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਹਿਲਾ ਅੱਖਰ ਹੈ ਤੇ ਸਾਡੇ ਵਿਸ਼ਵਾਸ ਪ੍ਰਣਾਲੀ ਦਾ ਵੀ ਇਹ ਆਧਾਰ ਹੈ। ਇਸ ਸ਼ਬਦ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲਾ ਇੱਕ ਅਤੇ ਦੂਜਾ ਓਅੰਕਾਰ। ਇੱਕ ਤੋਂ ਭਾਵ ਦਾ ਅਰਥ ਹੈ ਇੱਕ ਤੇ ਓਅੰਕਾਰ ਜੋ ਸਦੀਵੀ ਅਤੇ ਵਿਸ਼ਵਤਮ ਸ਼ਕਤੀ ਨੂੰ ਦਰਸਾਉਂਦਾ ਹੈ। ਇਸ ਨੂੰ ਮਿਲਾ ਕੇ ਇਸ ਦਾ ਅਰਥ ਇਹ ਨਿਕਲਦਾ ਹੈ ਕਿ ਸਾਰੀ ਸ੍ਰਿਸ਼ਟੀ ਦਾ ਜਿਹੜਾ ਸਿਰਜਣਹਾਰ ਹੈ, ਉਹ ਕੇਵਲ ਇੱਕ ਹੀ ਹੈ। ਸਿੱਖ ਧਰਮ ਦੇ ਗੁਰੂ ਨਾਨਕ ਦੇਵ ਜੀ, ਜੋ ਇਹ ਸਿੱਖ ਧਰਮ ਦੇ ਸਥਾਪਕ ਰਹੇ ਨੇ, ਉਹਨਾਂ ਨੇ ਇੱਕ ਓਅੰਕਾਰ ਨੂੰ ਜਪੁਜੀ ਸਾਹਿਬ ਦੇ ਮੂਲ ਮੰਤਰ ਦੇ ਰੂਪ ਵਿੱਚ ਦਰਸਾਇਆ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹ ਮੂਲ ਮੰਤਰ ਵਾਹਿਗੁਰੂ ਦੇ ਗੁਣਾਂ ਨੂੰ ਦਰਸਾਉਂਦਾ ਹੈ, ਜੋ ਸੱਚਾਈ ਅਤੇ ਅਕਾਲਤਾ ਦੀਆਂ ਗੁਣਵੱਤਾਵਾਂ ਹਨ। ਅਧਿਆਤਮਿਕ ਰੂਪ ਵਿੱਚ ਇੱਕ ਓਅੰਕਾਰ ਸਾਨੂੰ ਸਾਰੀ ਸ੍ਰਿਸ਼ਟੀ ਦੀ ਏਕਤਾ ਦੀ ਯਾਦ ਦਿਵਾਉਂਦਾ ਹੈ। ਚਾਹੇ ਅਸੀਂ ਬ੍ਰਹਮੰਡ ਦੇ ਵਿਸ਼ਾਲਤਾ ਨੂੰ ਦੇਖੀਏ ਜਾਂ ਸਭ ਤੋਂ ਛੋਟੇ ਜੀਵ ਨੂੰ, ਹਰ ਇੱਕ ਵਸਤੂ ਉਸੇ ਅਧਿਆਤਮਿਕ ਊਰਜਾ ਨਾਲ ਜੁੜੀ ਹੋਈ ਹੈ। ਵਿਹਾਰਿਕ ਰੂਪ ਵਿੱਚ ਇਸ ਦਾ ਮਤਲਬ ਹੈ ਕਿ ਅਸੀਂ ਹਰ ਇੱਕ ਨੂੰ ਸਮਾਨ ਦੇਖਣਾ ਹੈ, ਧਰਮ, ਜਾਤ ਜਾਂ ਲਿੰਗ ਦੇ ਅੰਤਰ ਤੋਂ ਬਿਨਾਂ। ਗੁਰੂ ਨਾਨਕ ਦੇਵ ਜੀ ਦਾ ਸੁਨੇਹਾ ਹੈ, ਏਕਤਾ ਅਤੇ ਇਕਤਾ ਹੀ ਸ਼ਾਂਤੀ ਦਾ ਰਾਹ ਹੈ। ਇੱਕ ਓਅੰਕਾਰ ਦੇ ਸਿਧਾਂਤ ਅਨੁਸਾਰ ਜਿਉਣ ਦਾ ਮਤਲਬ ਹੈ ਦਇਆ, ਸੱਚਾਈ ਅਤੇ ਨਿਮਰਤਾ ਦਾ ਅਭਿਆਸ ਕਰਨਾ। ਇਸ ਦਾ ਇਹ ਵੀ ਮਤਲਬ ਹੈ ਕਿ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੇ ਰਹਿਣਾ ਤਾਂ ਜੋ ਵਿਸ਼ਵਤਮ ਸੱਚਾਈ ਨਾਲ ਜੁੜੇ ਰਹੀਏ। ਅੰਤ ਵਿੱਚ ਸਾਨੂੰ ਇੱਕ ਓਅੰਕਾਰ ਇਹ ਵੀ ਸਿਖਾਉਂਦਾ ਹੈ ਕਿ ਵਾਹਿਗੁਰੂ ਇੱਕ ਸੱਚਾ ਸਿਰਜਣਹਾਰ ਹੈ ਅਤੇ ਸ੍ਰਿਸ਼ਟੀ ਦੀ ਹਰ ਇੱਕ ਵਸਤੂ ਚਾਨਣ ਦੀ ਪ੍ਰਤੀਬਿੰਬ ਹੈ, ਭਾਵ ਕਿ ਚਾਨਣ ਦਾ ਚਿੰਨ੍ਹ ਹੈ। ਇਹ ਸਾਧਾਰਨ ਪਰ ਗਹਿਰਾ ਸੁਨੇਹਾ ਸਾਨੂੰ ਏਕਤਾ, ਪਿਆਰ ਅਤੇ ਸੇਵਾ ਭਰਪੂਰ ਜੀਵਨ ਜਿਉਣ ਲਈ ਪ੍ਰੇਰਿਤ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Biro Talks sikhi ਦੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਲਾਭਕਾਰੀ ਪਾਇਆ ਤੁਸੀਂ ਇਸ ਚੈਨਲ ਤੇ ਵੀਡੀਓ ਨੂੰ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।